ਨਮਸਕਾਰ ਜੀ, welcome Samana Today news. Tempo union ਵਿਖੇ ਵੀ ਭਾਜਪਾ ਦੀ ਜਿੱਤ ਨੂੰ ਲੈ ਕੇ ਖੁਸ਼ੀ ਵਿੱਚ ਲੱਡੂ ਵੰਡੇ ਗਏ। ਅੱਜ ਦਿੱਲੀ ਵਿੱਚ ਭਾਜਪਾ ਦੀ ਜਿੱਤ ਨੂੰ ਲੈ ਕੇ ਟੈਂਪੂ ਯੂਨੀਅਨ ਵਿੱਚ ਲੱਡੂ ਵੰਡੇ ਗਏ, ਖੁਸ਼ੀਆਂ ਮਨਾਈਆਂ ਗਈਆਂ। ਟੈਂਪੂ ਯੂਨੀਅਨ ਦੇ ਆਗੂ ਗੁਰਚਰਨ ਸਿੰਘ ਚੰਨਾ ਨੇ ਦੱਸਿਆ ਕਿ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਬੁਰੀ ਤਰ੍ਹਾਂ ਹਾਰ ਹੋਈ ਹੈ। ਦੋ ਹਜ਼ਾਰ ਸਤਾਈ ਵਿੱਚ ਪੰਜਾਬ ਵਿੱਚ ਵੀ ਭਾਜਪਾ ਦੀ ਸਰਕਾਰ ਬਣਨੀ ਹੈ, ਇਹ ਤੈਅ ਹੋ ਗਿਆ ਹੈ। ਦਿੱਲੀ ਵਾਲੇ ਆਮ ਆਦਮੀ ਪਾਰਟੀ ਹੁਣ ਪੰਜਾਬ ਵੱਲ ਆਪਣਾ ਡੇਰਾ ਜਮਾਉਣਗੇ। ਪੰਜਾਬ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਹੈ, ਇਹ ਚੰਨੇ ਨੇ ਕਿਹਾ। ਮਨਜੀਤ ਸਿੰਘ ਸਿਰਸਾ ਜੋ ਮੇਰੇ ਮਾਮਾ ਜੀ ਹਨ, ਉਹਨਾਂ ਦਾ ਦਿੱਲੀ ਵਿੱਚ ਮੰਤਰੀ ਬਣਨਾ ਤੈਅ ਹੈ। ਦਿੱਲੀ ਵਿੱਚ ਨੌਕਰੀਆਂ ਤੇ ਲੋਕਾਂ ਨੂੰ ਸੁੱਖ ਸ਼ਾਂਤੀ ਭਾਜਪਾ ਸਰਕਾਰ ਦੇਵੇਗੀ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਲੋ ਲੋ, ਹੱਥ 'ਚ ਫੜ ਲਓ ਲੱਡੂ, ਫਿਰ
ਫੜ ਲਓ, ਹੱਥ 'ਚ ਫੜ ਲਓ।
ਡੱਬੇ ਰੱਖ ਦੋ। ਆ ਫੜ ਲਓ ਲੱਡੂ, ਫੜ ਲਓ। ਅੱਬੇ ਡੱਬੇ ਰੱਖਦਾ ਜਿਹਨੇ ਨਹੀਂ ਖਾਣੇ ਹੋਣਗੇ।
ਠੀਕ ਹੋ?
ਮੈਂ
ਠੀਕ ਹੋ?
ਮੈਨੂੰ ਤੇ ਪ੍ਰਧਾਨ ਨੇ ਅੱਧਾ ਫੋਨ ਕੀਤਾ, ਉਹਦੀ ਭੱਜ ਆਇਆ ਮੈਂ ਤੇ।
ਅੱਧਾ ਫੋਨ?
ਹੋਰ ਆਂਦਾ ਭੈਣ, ਮੈਂ ਤਾਂ ਉਹਨੇ ਸਵੇਰੇ ਹੀ ਖਬਰਾਂ 'ਚ ਵੇਖ ਲਿਆ ਸੀ ਢਾਬੰਦ ਤੇ।
ਇਹ ਜ਼ਿਆਦਾ ਹੀ ਮਾੜਾ ਹੋ ਗਿਆ ਯਾਰ। ਕੇਜਰੀਵਾਲ ਹਾਰ ਕੇ ਬਹੁਤ ਮਾੜਾ ਹੋ ਗਿਆ, ਆਤਿਸ਼ੀ ਹਾਰ ਕੇ ਬਹੁਤ ਮਾੜਾ।
ਹੱਥ 'ਚ ਵੀ ਹਾਰ ਗਈ।
ਹੂੰ ਸਿਸੋਦੀਆ ਵੀ ਹਾਰ ਗਿਆ।
ਵਧੀਆ।
ਵਧੀਆ ਵੀ ਯਾਰ।
ਆਪਣੀ ਸੀਟ ਤੋਂ ਹਾਰ ਗਏ। ਇੱਕ ਉੱਥੇ ਸਾਡੀ ਉਹ ਨਹਿਰ ਦੀ।
ਹਾਂਜੀ, ਗੁਰਚਰਨ ਸਿੰਘ ਜੀ ਚੰਨਾ ਪ੍ਰਧਾਨ ਕਹਿੰਦੇ ਨੇ ਜੀ, ਮਸ਼ਹੂਰ ਆ, ਤੁਸੀਂ ਜਾਣਦੇ ਹੋ ਮਹਾਰਾਜ ਪੱਤਰਕਾਰ ਸਾਹਿਬ ਸ਼ਰਮਾ ਜੀ, ਤੁਹਾਡੇ ਬੱਚੇ ਆ।
ਅੱਛਾ, ਐ ਦੱਸੋ ਮੈਨੂੰ, ਅੱਜ ਅੱਜ ਬੁਰੀ ਤਰ੍ਹਾਂ ਆਮ ਆਦਮੀ ਪਾਰਟੀ ਦੀ ਹਾਰ ਹੋਈ ਦਿੱਲੀ 'ਚ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਆਮ ਆਦਮੀ ਪਾਰਟੀ ਦੀ ਤਾਂ ਹਾਰ ਸਾਰੇ ਪਾਸੇ ਹੀ ਹੋਣੀ ਹੈ ਸਰ। ਪਤਾ ਕੀ ਹੈ ਸ਼ਰਮਾ ਜੀ, ਇਹਨਾਂ ਨੇ ਬਹੁਤ ਧੱਕਾ ਕੀਤਾ ਪੰਜਾਬ 'ਚ, ਪਤਾ ਹੀ ਹੈ ਕੇਜਰੀਵਾਲ ਸਾਹਿਬ ਆਪਣੀ ਸੀਟ ਵੀ ਨਹੀਂ ਬਚਾ ਸਕੇ ਜੀ। ਹਾਂਜੀ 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 ਇਹ ਤਾਂ
ਕੀ ਕਹਿਣਾ ਚਾਹੁੰਦੇ ਹੋ, ਦੋ ਹਜ਼ਾਰ ਸਤਾਈ 'ਚ ਜਿਹੜੇ ਪੰਜਾਬ 'ਚ ਇਲੈਕਸ਼ਨ ਹੋਣਗੇ, ਕੀ ਕੀ ਆਮ ਆਦਮੀ ਪਾਰਟੀ ਇੱਥੇ ਹਾਰੂਗੀ?
ਹਾਂਜੀ
ਬੀਜੇਪੀ ਦੀ ਸਰਕਾਰ ਆਏਗੀ, ਬਹੁਤ ਬਹੁਮਤ ਨਾਲ ਆਏਗੀ।
ਹਾਂਜੀ, ਬੁਰੀ ਤਰ੍ਹਾਂ ਹਾਰੇਗੀ ਜੀ ਆਮ ਆਦਮੀ ਪਾਰਟੀ। ਸਾਡੀ ਜਿਹੜੀ ਟਰਾਂਸਪੋਰਟਰ ਤੇ ਬੰਦੇ ਨੇ ਹੋਰ, ਜਿਨ੍ਹਾਂ ਨੂੰ ਚਾਰ ਚਾਰ ਸਾਲ ਦਾ ਟੈਕਸ ਲਾਇਆ ਜੀ, ਇਹਨਾਂ ਨੇ ਸੋਚ ਸਮਝ ਕੇ ਲਾਣਾ ਚਾਹੀਦਾ ਸੀ। ਚਾਰ ਸਾਲ ਦਾ ਟੈਕਸ ਸਰ, ਮਤਲਬ ਕਿਹੜਾ ਟਰੱਕ ਵਾਲਾ ਭਰ ਦੇਗਾ ਜੀ? ਟਰੱਕ ਤਾਂ ਮੈਂ ਚਲਾਣਾ ਤਿੰਨ ਮਹੀਨੇ, ਛੇ ਮਹੀਨੇ। ਇਹਨਾਂ ਨੇ ਕਿਹਾ ਚਾਰ ਸਾਲ ਦਾ ਲੱਖ ਰੁਪਈਆ ਟੈਕਸ ਭਰੋ, ਫਿਰ ਆਪਣਾ ਟਰੱਕ ਰਜਿਸਟ੍ਰੇਸ਼ਨ ਕਰਾਓ ਜੀ। ਇਹ ਮਤਲਬ ਵਾਸਤੇ ਮਾਨ ਸਾਹਿਬ ਨੇ, ਸੀਐਮ ਸਾਹਿਬ ਨੇ, ਇਹਨਾਂ ਨੇ ਕਿਹਾ ਸੀ ਵੀ ਅਸੀਂ ਤੁਹਾਡੀਆਂ ਯੂਨੀਅਨਾਂ ਕਾਮਯਾਬ ਕਰ ਦਾਂਗੇ ਬਿਲਕੁਲ। ਹੁਣ ਸਰ ਇੱਥੋਂ ਇੰਨੀ ਜ਼ਿਆਦਾ ਇੰਡਸਟਰੀ ਹੈ ਸਮਾਣੇ ਦੇ ਵਿੱਚ, ਮਿਸਤਰੀਆਂ ਦਾ, ਸਾਰਿਆਂ ਦਾ, ਸਪੇਅਰ ਪਾਰਟ ਵਾਲਿਆਂ ਦਾ, ਸਾਡਾ ਬਿਲਕੁਲ ਕੋਈ ਗੱਡੀ ਨਹੀਂ ਕੱਢਦੀ, ਪੰਜ ਸੱਤ ਗੱਡੀਆਂ ਕੱਢਦੀਆਂ ਨੇ ਬਾਹਰ ਦੇ। ਤੁਹਾਨੂੰ ਗਿਣਤੀ ਕਰਾ ਦਾਂਗਾ ਜੀ, ਇੱਕ ਸੌ ਸੱਤਰ ਡੇਢ ਸੌ ਟਰੱਕ ਸਮਾਣੇ ਤੋਂ ਲੋਡ ਹੋ ਕੇ ਜਾ ਰਿਹਾ ਜੀ ਬਾਹਰ ਦਾ। ਉਹ ਆਪਣੇ ਸ਼ਹਿਰ ਚੋਂ ਕੰਮ ਕਰਾ ਕੇ ਤੋਂ ਲੋਡ ਕਰਕੇ ਚਲੇ ਜਾਂਦੇ ਨੇ, ਟਰਾਂਸਪੋਰਟਰਾਂ ਵਾਲੇ ਕਮਿਸ਼ਨ ਲੈ ਕੇ ਉਹਨਾਂ ਨੂੰ ਭਰਾ ਦਿੰਦੇ ਨੇ ਜੀ। ਇਹਨੇ ਸਰਕਾਰ ਨੇ ਜਿਹੜੇ ਸਾਡੇ ਭਰਾ ਟਰਾਂਸਪੋਰਟਰ ਨੇ, ਛੋਟੇ ਮੋਟੇ ਨਾਲ ਕਿਸਾਨ ਨੇ, ਉਹ ਤਾਂ ਝਾੜੂ ਨੂੰ ਵੋਟ ਦਿੰਦੇ ਨਹੀਂ ਜੀ ਬਿਲਕੁਲ ਵੀ।
ਭਾਜਪਾ ਜਿੱਤ ਹੋਈ ਆ ਦਿੱਲੀ 'ਚ, ਕੀ ਕਹਿਣਾ ਚਾਹੁੰਦੇ ਹੋ, ਕੀ ਕੀ ਕਾਮਯਾਬੀ ਹੋਏਗੀ ਦਿੱਲੀ 'ਚ ਉੱਥੇ?
ਦਿੱਲੀ ਦੇ ਵਿੱਚ ਦੋ ਡਬਲ ਇੰਜਨ ਸਰਕਾਰ ਹੈ ਜੀ। ਮੋਦੀ ਸਾਹਿਬ ਕਾਫੀ ਦਿੱਲੀ ਦੇ ਵਿੱਚ ਕਰਨਗੇ। ਜਿਸ ਤਰ੍ਹਾਂ ਹਰਿਆਣੇ ਦੇ ਵਿੱਚ ਇਹਨਾਂ ਨੇ ਸਰਕਾਰ ਬਣਾਈ ਹੈ ਸਰ, ਉਸ ਤਰ੍ਹਾਂ ਹੀ ਦਿੱਲੀ ਦੇ ਵਿੱਚ ਵੀ ਬਹੁਤ ਮਤ- ਮੋਦੀ ਸਾਹਿਬ, ਅਮਿਤ ਸ਼ਾਹ ਜੀ, ਇਹ ਮ, ਕਾਫੀ ਮਤਲਬ ਨੌਕਰੀਆਂ, ਇੰਡਸਟਰੀ ਕਾਫੀ ਕਰਨਗੇ ਜੀ। ਬੜੀ ਡਬਲ ਇੰਜਨ ਸਰਕਾਰ ਦਾ ਬਹੁਤ ਫਾਇਦਾ ਜੀ। ਜਿੱਥੇ ਉੱਪਰ ਸਰਕਾਰ ਹੋਏ, ਉਹੀ ਥੱਲੇ ਹੋਣੀ ਚਾਹੀਦੀ ਹੈ ਜੀ। ਆਪਾਂ ਨੂੰ ਤੇ ਆਪਾਂ ਥੱਲੜੇ ਲੈਵਲ ਦੇ ਬੰਦੇ ਆ ਜੀ। ਮੰਨ ਲਓ ਅ, ਨ- ਆਪਾਂ ਨੂੰ ਤੇ ਆਪਣੀਆਂ ਗਲੀਆਂ, ਨਾਲੀਆਂ, ਸੜਕਾਂ, ਹੁਣ ਆਪਾਂ ਨੂੰ ਪਤਾ ਹੀ ਹੈ ਸਮਾਣੇ ਦੇ ਵਿੱਚ ਕੀ ਹਾਲ ਹੈ ਜੀ। ਕੋਈ ਪੁੱਛ ਨਹੀਂ, ਕੋਈ ਗੁੱਛ ਨਹੀਂ ਜੀ, ਕੋਈ ਰਜਿਸਟਰੀ ਨਹੀਂ ਹੁੰਦੀ, ਕੁਛ ਨਹੀਂ ਹੋ ਰਿਹਾ ਜੀ ਸਰ। ਇਹ ਜੇ ਸਰਕਾਰ ਦੋ ਹਜ਼ਾਰ ਸਤਾਈ ਚ ਬਿਲਕੁਲ ਪੱਕੀ ਬੀਜੇਪੀ ਦੀ ਆਏਗੀ ਸਰ। ਇਹ ਸਾਡੇ ਜਿਹੜੇ ਮਨਿੰਦਰ ਸਿੰਘ, ਸਰਦਾਰ ਮਨਿੰਦਰ ਸਿੰਘ ਸਿਰਸਾ ਜੀ ਨੇ ਜੀ, ਭੁਪਿੰਦਰ ਸਿੰਘ ਗਿੰਨੀ, ਇਹ ਆ ਭਾਣਜੇ ਨੇ ਜੀ ਮੇਰੇ ਉੱਥੋਂ ਦਿੱਲੀ ਤੋਂ। ਇਹ ਮਤਲਬ ਕਿ ਜਿਹੜੇ ਸਿਰਸਾ ਜੀ ਨੇ, ਇਹਨਾਂ ਨੂੰ ਸੀਐਮ, ਡਿਪਟੀ ਸੀਐਮ ਦਾ ਚਿਹਰਾ ਅੱਜ ਕਲੀਅਰ ਹੋ ਰਿਹਾ ਜੀ। ਅੱਗੇ ਪ੍ਰਮਾਤਮਾ ਮਿਹਰ ਕਰਨ, ਕਿਰਪਾ ਕਰਨ ਵੀ ਸਿਰਸਾ ਜੀ ਸੀਐਮ ਬਣਨ, ਡਿਪਟੀ ਸੀਐਮ ਬਣਨ ਜੀ ਵੀ। ਹਾਂਜੀ ਹਾਂਜੀ।